ਨਮਸਕਾਰ, sachkahoon Punjabi ਚੈਨਲ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦਾ ਦਿਨ ਬਹੁਤ ਹੀ ਮਹੱਤਵਪੂਰਨ ਹੈ ਕਿਉਂਕਿ ਲੋਕਤੰਤਰ ਦਾ ਜਿਹੜਾ ਵੱਡਾ ਤਿਉਹਾਰ ਹੈ ਅੱਜ ਆਖਰੀ ਪੜਾਅ ਦੇ ਵਿੱਚ ਹੈ, ਯਾਨੀ ਕਿ ਸੱਤਵੇਂ ਫੇਜ਼ ਦੀ ਲੋਕ ਸਭਾ ਚੋਣਾਂ ਦੀਆਂ ਜਿਹੜੀਆਂ VOTING ਅੱਜ ਦੇਸ਼ ਭਰ ਦੇ ਵੱਖ-ਵੱਖ ਸੂਬਿਆਂ ਦੇ ਵਿੱਚ ਹੋ ਰਹੀ ਹੈ। ਗੱਲ ਪੰਜਾਬ ਦੀ ਕਰਾਂਗੇ। ਪੰਜਾਬ ਦੇ ਵਿੱਚ ਵੀ ਅੱਜ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਅੱਜ ਸਵੇਰੇ ਸੱਤ ਵਜੇ ਤੋਂ VOTING ਜਿਹੜੀ ਸ਼ੁਰੂ ਹੋ ਚੁੱਕੀ ਹੈ ਅਤੇ ਸ਼ਾਮ ਛੇ ਵਜੇ ਤੱਕ VOTING ਦਾ ਜਿਹੜਾ ਸਿਲਸਿਲਾ ਜਾਰੀ ਰਹੇਗਾ। ਸਾਡੇ ਕੋਲੇ ਤਾਜ਼ਾ ਤਸਵੀਰਾਂ Ludhiana ਤੋਂ ਆਈਆਂ ਹਨ। Ludhiana ਦੇ ਵਿੱਚ ਕਿਸ ਤਰੀਕੇ ਦਾ ਰੁਝਾਨ ਜਿਹੜਾ ਸ਼ੁਰੂ ਹੋ ਚੁੱਕਿਆ ਹੈ, ਸਵੇਰੇ ਸੱਤ ਵਜੇ ਦੀਆਂ VOTING ਦੀਆਂ ਤਸਵੀਰਾਂ ਸਾਡੇ ਕੋਲ ਸਾਹਮਣੇ ਆ ਚੁੱਕੀਆਂ ਨੇ। ਤਾਂ ਆਓ ਹੁਣ ਇਸ ਰਿਪੋਰਟ ਦੇ ਵਿੱਚ ਤੁਹਾਨੂੰ ਲੁਧਿਆਣੇ ਦੀ ਤਸਵੀਰਾਂ ਦਿਖਾ ਰਹੇ ਹਾਂ, ਜੋ ਕਿ ਸਾਡੇ ਸੰਵਾਦਦਾਤਾ ਜਸਵੀਰ ਗਹਿਲ ਨੇ ਸਾਡੇ ਤੱਕ ਪਹੁੰਚਾਈਆਂ ਹਨ।
ਅਠਾਰਵੀਂ ਲੋਕ ਸਭਾ ਚੋਣਾਂ ਲਈ ਪੰਜਾਬ ਦੇ ਵਿੱਚ ਅ, ਚੋਣਾਂ ਦਾ ਕੰਮ, ਸ- VOTING ਦਾ ਕੰਮ ਜਿਹੜਾ ਸਟਾਰਟ ਹੋ ਚੁੱਕਾ ਹੈ। ਅ, ਸਮੇਂ ਤੋਂ ਪਹਿਲਾਂ ਹੀ ਅ, ਵੋਟਰ ਜਿਹੜੇ ਉਹ ਪੋਲਿੰਗ ਬੂਥਾਂ ਤੇ ਪਹੁੰਚੇ ਦੇਖੇ ਗਏ ਨੇ। ਤੇ ਮੌਸਮ ਦੀ ਗੱਲ ਕਰੀਏ ਤਾਂ ਜਿਹੜਾ ਮੌਸਮ ਆ ਉਹ ਅੱਜ ਫਿਲਹਾਲ ਕਾਫੀ ਠੰਡਾ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਪੋਲਿੰਗ ਬੂਥਾਂ ਤੇ ਜਿਹੜੀਆਂ ਵੋਟਰਾਂ ਦੀਆਂ ਲਾਈਨਾਂ ਨੇ ਉਹ ਲੱਗਣੀਆਂ ਸ਼ੁਰੂ ਹੋ ਗਈਆਂ ਨੇ। ਜ਼ਿਆਦਾਤਰ ਅ, ਬਜ਼ੁਰਗ ਤੇ ਵੱਡੀ ਉਮਰ ਦੇ ਜਿਹੜੇ ਬ- ਹੈਗੇ ਨੇ ਵੋਟਰ, ਉਹ ਇੱਥੇ ਪਹੁੰਚਣਾ ਸ਼ੁਰੂ ਹੋ ਗਏ ਨੇ। VOTING ਦਾ ਕੰਮ ਸ਼ੁਰੂ ਹੋ ਚੁੱਕਾ ਹੈ ਪੰਜਾਬ ਦੇ ਵਿੱਚ ਤੇ ਜਿਹੜੇ ਮਤਦਾਤਾ ਨੇ, ਵੋਟਰ ਨੇ, ਉਹ ਵੋਟ ਪਾ ਕੇ ਵਾਪਸ ਆ ਰਹੇ ਨੇ। ਗੱਲ ਕਰਦੇ ਹਾਂ। ਹਾਂਜੀ, ਕੀ ਨਾਮ?
ਇੰਦਰਪਾਲ ਸਿੰਘ ਜੀ।
ਇੰਦਰਪਾਲ ਸਿੰਘ ਜੀ, ਤੁਸੀਂ ਅੱਜ ਵੋਟ ਪਾ ਕੇ ਆਏ ਹੋ।
ਹਾਂਜੀ, ਹਾਂਜੀ।
ਅਹ ਇਸ ਤੋਂ ਪਹਿਲਾਂ ਵੀ ਵੋਟਾਂ ਪਾਈਆਂ ਨੇ, ਇਸ ਵਾਰ ਜਿਹੜੀ ਵੋਟਾਂ ਨੇ ਉਹ ਕਿਹੜੇ ਮੁੱਦੇ ਨੂੰ ਲੈ ਕੇ ਤੁਸੀਂ ਜਿਹੜੀ ਵੋਟ ਪਾਈ ਹੈ?
ਇਹ ਤਾਂ ਹੁਣ ਤੁਸੀਂ ਆਪ ਹੀ ਜਾਣਦੇ ਜੀ, ਬਸ ਮਹਿੰਗਾਈ ਨਾ ਹੋਵੇ, ਸਭ ਕੁਝ ਠੀਕ ਠਾਕ ਹੋਵੇ।
ਸੋ ਜੋ ਵੋਟਰਾਂ ਦਾ ਮੰਨਣਾ ਹੈ ਵੀ ਮਹਿੰਗਾਈ ਨੂੰ ਜਿਹੜਾ ਹੈਗਾ ਕੰਟਰੋਲ ਕੀਤਾ ਜਾਣਾ ਹੈ।
ਤਾਂ Ludhiana ਦਾ ਮਿਜ਼ਾਜ ਤੁਸੀਂ ਦੇਖਿਆ, ਵੋਟਰਾਂ ਦੇ ਵਿੱਚ ਹਜੇ ਉਤਸ਼ਾਹ ਕਾਫੀ ਦੇਖਿਆ ਜਾ ਰਿਹਾ ਹੈ, ਲੇਕਿਨ ਜਿਵੇਂ ਜਿਵੇਂ ਦਿਨ ਵਧੇਗਾ ਤਾਂ ਵੋਟਰਾਂ ਦਾ ਉਤਸ਼ਾਹ ਵੀ ਹੋਰ ਜ਼ਿਆਦਾ ਤੇਜ਼ ਹੋਵੇਗਾ ਅਤੇ ਪਰਸੈਂਟੇਜ ਦੀ ਜਿਹੜੀ ਗਿਣਤੀ ਅਸੀਂ ਸ਼ਾਮ ਤੱਕ ਤੁਹਾਨੂੰ ਦੱਸ ਪਾਵਾਂਗੇ। ਬਾਕੀ ਤਮਾਮ ਸੀਟਾਂ ਤੇ ਵੀ ਅਸੀਂ ਪੂਰੀ ਪੈਣੀ ਨਜ਼ਰ ਰੱਖ ਰਹੇ ਹਾਂ। ਬਣੇ ਰਹੋ sachkahoon ਦੇ ਨਾਲ, ਤੁਹਾਨੂੰ ਪਲ ਪਲ ਦੀ ਅਪਡੇਟ ਲੋਕ ਸਭਾ ਚੋਣਾਂ ਸੰਬੰਧੀ ਅਸੀਂ ਸਾਡੇ ਚੈਨਲ ਤੇ ਦਿਖਾਉਂਦੇ ਰਹਾਂਗੇ। ਇਹ Ludhiana ਦੀ ਤਸਵੀਰਾਂ ਤੁਹਾਨੂੰ ਕਿਵੇਂ ਲੱਗੀਆਂ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ। ਦੇਸ਼ ਦੁਨੀਆ ਦੀ ਤਮਾਮ ਖਬਰਾਂ ਨਾਲ ਜੁੜੇ ਰਹਿਣ ਲਈ ਸਬਸਕ੍ਰਾਈਬ ਕਰੋ YouTube ਤੇ sachkahoon Punjabi ਚੈਨਲ। ਇਸ ਦੇ ਨਾਲ ਹੀ ਬੈਲ ਆਈਕਨ ਦੱਬ ਕੇ ਪਾਓ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ।